ਵਿਚਾਰਾਂ ਦੀ ਆਰੰਭਤਾ ਕਰੀਏ ਜੀ ਅੱਜ ਦੀ। ਥੋੜ੍ਹੀ ਜਿਹੀ ਬੇਸਿਕ ਗੱਲ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ ਕਿ ਜੋ ਪ੍ਰਚਾਰ ਦਾ ਢੰਗ ਸਾਡੇ ਧਰਮ ਸਥਾਨਾਂ 'ਤੇ ਕਹਿ ਲਓ, ਜਿਹੜੇ ਕਹੇ ਜਾਂਦੇ, ਜਾਂ ਗੁਰਦੁਆਰਿਆਂ 'ਚ ਕਹਿ ਲਓ, ਜੋ ਇਸ ਟਾਈਮ ਐਟ ਪ੍ਰੈਜ਼ੈਂਟ ਜੋ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ, ਉਹ ਇਸ ਤਰ੍ਹਾਂ ਹੈਗਾ ਕਿ ਕੋਈ ਕੀਰਤਨ ਕਰਨ ਵਾਲਾ, ਕੋਈ ਕਥਾ ਕਰਨ ਵਾਲਾ, ਕੋਈ ਵੀ ਵਿਚਾਰ ਕਰਨ ਵਾਲਾ ਉਹ ਆਉਂਦਾ, ਉਹਦਾ ਜੋ ਵੀ ਟਾਈਮ ਹੈ, 15 ਮਿੰਟ, ਅੱਧਾ ਘੰਟਾ, ਘੰਟਾ, 2 ਘੰਟੇ, ਜੋ ਵੀ ਟਾਈਮ ਹੈ, ਉਹ ਆਪਣੀ ਜੋ ਵੀ ਸਟੇਜ ਦੇ ਉੱਤੇ ਗੱਲਬਾਤ ਕਰਦਾ ਅਤੇ ਆਪਣਾ ਪ੍ਰੋਗਰਾਮ ਕੀਤਾ ਉਹਨੇ ਘੰਟੇ, ਅੱਧੇ ਘੰਟੇ, 2 ਘੰਟੇ ਦਾ, ਅਤੇ ਕਰਕੇ ਆਪਣਾ ਚਲਾ ਗਿਆ। ਜੋ ਉਹਨੇ ਗੱਲ ਕਹੀ, ਉਹ ਉੱਥੇ ਬੈਠੇ ਜਿਤਨੇ ਵੀ ਸੰਗਤ ਹੈ ਜਾਂ ਜੋ ਵੀ ਆਏ ਹੋਏ ਨੇ, ਉਹਨਾਂ ਨੂੰ ਸਮਝ ਆਈ ਜਾਂ ਨਹੀਂ ਆਈ, ਉਹਦਾ ਕੋਈ ਲੈਣਾ ਦੇਣਾ ਨਹੀਂ ਉਹਨੂੰ। ਉਹਦੀ ਗੱਲ ਡਿਲੀਵਰ ਪੂਰੀ ਹੋਈ ਜਾਂ ਨਹੀਂ ਹੋਈ, ਅਗਲੇ ਦੇ ਮਨ ਦੇ ਵਿੱਚ ਕੋਈ ਸ਼ੰਕਾ, ਸਵਾਲ ਹੈ, ਉਹਦੇ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹ ਇਸ ਤਰ੍ਹਾਂ ਹੈਗਾ ਜਿਸ ਤਰ੍ਹਾਂ ਕਿ ਕੋਈ ਮਰੀਜ਼ ਹੈ, ਉਹ ਡਾਕਟਰ ਉਹਦੇ ਕੋਲ ਗਿਆ, ਡਾਕਟਰ ਨੇ ਉਹਨੂੰ ਪੁੱਛਿਆ ਹੀ ਨਹੀਂ ਕਿ ਤੈਨੂੰ ਰੋਗ ਕੀ ਹੈ, ਪ੍ਰੋਬਲਮ ਕੀ ਹੈ ਤੇਰੀ। ਉਹਨੇ ਆਪਣੀ ਦਵਾਈ ਲਿਖੀ, ਦਵਾਈ ਦਿੱਤੀ ਤੇ ਉਹਨੂੰ ਦੇ ਦਿੱਤੀ। ਉਹ ਮਰੀਜ਼ ਨੇ ਖਾਧੀ, ਨਹੀਂ ਖਾਧੀ, ਉਹਨੂੰ ਖਾਣੀ ਚਾਹੀਦੀ ਸੀ, ਉਹਦਾ ਰੋਗ ਕੀ ਸੀ, ਉਹਦੀ ਪ੍ਰੋਬਲਮ ਕੀ ਸੀ, ਉਹਨੂੰ ਸਮਝ ਆਈ ਕਿਹੜੀ ਖਾਣੀ, ਕਿਸ ਤਰ੍ਹਾਂ ਖਾਣੀ, ਕਿੰਨੀ ਖਾਣੀ, ਉਹ ਆਪਣੀ ਦਵਾਈ ਲਿਖ ਕੇ ਆਪਣੀ ਡਾਕਟਰੀ ਦਾ ਕੰਮ ਕਰ ਗਿਆ ਪੂਰਾ। ਉਹ ਠੀਕ ਹੋਇਆ ਕਿ ਨਹੀਂ ਹੋਇਆ, ਡਾਕਟਰ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨੂੰ ਬਿਮਾਰੀ ਕਿਹੜੀ ਸੀ, ਉਹਦੇ ਨਾਲ ਵੀ ਕੋਈ ਮਤਲਬ ਨਹੀਂ। ਉਹਨੇ ਬਸ ਆਪਣੀ ਜੋ ਉਹਨੂੰ ਘਰੋਂ ਦਵਾਈ ਉਹਨੂੰ ਸੋਚ ਕੇ ਆਇਆ ਸੀ, ਉਹਨੇ ਪਰਚੀ ਲਿਖ ਕੇ ਜਾਂ ਦਵਾਈ ਪੂੜੀ ਬਣਾ ਕੇ ਦਿੱਤੀ ਹੈ, ਲੈ ਖਾ ਲਈ ਬਈ। ਇਹ ਇਸ ਤਰ੍ਹਾਂ ਚੱਲਦਾ ਪਿਆ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਸ ਮਾਹੌਲ ਨੂੰ ਬਦਲਿਆ ਜਾਏ ਕਿ ਇੱਥੇ ਇੱਕ ਉਹ ਮੰਚ, ਉਹ ਪਲੇਟਫਾਰਮ ਮਿਲੇ ਜਿੱਥੇ ਵਿਚਾਰ ਹੋਏ, ਗੱਲਬਾਤ ਹੋਏ ਔਰ ਗੱਲਬਾਤ ਤੋਂ ਬਾਅਦ ਜਿਹੜੀ ਹੈ ਉਹਦੇ ਸਵਾਲ ਜਵਾਬ, ਉਹਦੇ 'ਤੇ ਹੋਰ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੈ, ਕੋਈ ਵਿਚਾਰ ਹੈ, ਕੋਈ ਹੋਰ ਉਹਦੇ 'ਚ ਕੋਈ ਭਾਵਨਾ ਹੈ ਤਾਂ ਉਹ ਵੀ ਜ਼ਾਹਿਰ ਕਰੇ। ਔਰ ਫਿਰ ਇਸ ਗੱਲ ਨੂੰ ਸਾਰਾ ਜਿਹੜਾ ਹੈ ਉਹ ਸੋਸ਼ਲ ਮੀਡੀਆ 'ਤੇ ਪਾ ਦਿੱਤਾ ਜਾਂਦਾ ਔਰ ਉਹਦੇ ਕਮੈਂਟਸ ਆਨ ਰਹਿੰਦੇ ਨੇ। ਅਗਰ ਕਿਸੇ ਨੂੰ ਕੋਈ ਸਵਾਲ ਹੈ ਜਾਂ ਉਹਦੇ 'ਤੇ ਵਿਚਾਰ ਹੈ ਜਾਂ ਕੁਛ ਵੀ ਉਹ ਕਹਿਣਾ ਚਾਹੇ ਤੇ ਉਹਦੇ 'ਤੇ ਉਹ ਸਾਂਝ ਵੀ ਕਰ ਸਕਦਾ। ਸੋ ਇਹ ਇੱਕ ਸਾਡੀ ਕੋਸ਼ਿਸ਼ ਹੈ ਇਸ ਪਲੇਟਫਾਰਮ ਤੋਂ ਗੱਲ ਕਰਨ ਦੀ ਔਰ ਗੱਲ ਨੂੰ ਉਸ ਢੰਗ ਨਾਲ ਪਹੁੰਚਾਉਣ ਦੀ ਕਿ ਗੱਲ ਜਿਹੜੀ ਹੈ ਉਹ ਅੱਗੇ ਤੱਕ ਪਹੁੰਚੇ ਔਰ ਇਹਦੇ 'ਚ ਸਾਰਿਆਂ ਨੂੰ, ਸਭ ਨੂੰ ਸਾਡੀ ਜਿਹੜੀ ਹੈ ਸਾਰਿਆਂ ਦੀ ਕੋਸ਼ਿਸ਼ ਜਿਹੜੀ ਹੋਣੀ ਚਾਹੀਦੀ ਹੈ।
ਸੋ ਅੱਜ ਦੀ ਜਿਹੜੀ ਵਿਚਾਰ ਅਸੀਂ ਉਸੀ ਢੰਗ ਨਾਲ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਬੀਰ ਸਾਹਿਬ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਅਸੀਂ ਪਿਛਲੇ ਕੁਝ ਸਮੇਂ ਤੋਂ ਕਰ ਰਹੇ ਹਾਂ। ਉਸੀ ਲੜੀ ਦੇ ਵਿੱਚ ਜਿਹੜਾ ਅਗਲਾ ਸ਼ਲੋਕ ਹੈ, ਉਹ ਅਸੀਂ ਅੱਜ ਵਿਚਾਰਾਂਗੇ। Kabir Deen Gvaya ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਸ ਸ਼ਲੋਕ ਦੀ ਵਿਚਾਰ ਅਸੀਂ ਕਰਾਂਗੇ ਔਰ ਇਸ ਦੇ ਜੋ ਲਫ਼ਜ਼ੀ ਅਰਥ ਨੇ, ਉਹ ਬੜੇ ਸਿੱਧੇ ਨੇ ਕਿ ਕਬੀਰ ਸਾਹਿਬ ਕਹਿ ਰਹੇ ਕਿ ਦੀਨ ਆਪਣਾ ਤੂੰ ਗਵਾ ਲਿਆ ਦੁਨੀ ਦੇ ਕਰਕੇ, ਦੁਨੀਆ ਦੇ ਕਰਕੇ। ਦੁਨੀਆ ਦੇ ਵਿੱਚ ਬੜਾ ਕੁਛ ਆ ਜਾਂਦਾ, ਪਰਿਵਾਰ ਹੈ, ਜਨਾਨੀ, ਬੱਚੇ, ਹੋਰ ਇਹ ਉਹ ਸਭ ਕੁਛ, ਪਰ ਤੇਰੇ ਨਾਲ ਇਹ ਨਹੀਂ ਚੱਲਦੇ। ਆਮ ਤੌਰ 'ਤੇ ਕਿਹਾ ਜਾਂਦਾ ਜਦੋਂ ਮਰ ਜਾਏਗਾ ਤਾਂ ਇਹ ਇੱਥੇ ਰਹਿ ਜਾਣਗੇ, ਤੂੰ ਅੱਗੇ ਜਾਏਗਾ, ਇਸ ਤਰ੍ਹਾਂ ਹੀ ਹੋਏਗਾ, ਇਹਨਾਂ ਨੇ ਤੇਰਾ ਕੋਈ ਸਾਥ ਨਹੀਂ ਦੇਣਾ। ਦੁਨੀ ਨਾ ਚਾਲੀ ਸਾਥ। ਤੇ ਪਾਏ ਕੁਹਾੜਾ ਮਾਰਿਆ, ਆਪਣੇ ਪੈਰ 'ਤੇ ਤੂੰ ਆਪ ਹੀ ਕੁਹਾੜਾ ਮਾਰ ਲਿਆ, ਆਪਣੀ ਜ਼ਿੰਦਗੀ ਤੂੰ ਆਪ ਹੀ ਖਰਾਬ ਕਰ ਲਈ, ਸਭ ਕੁਝ ਕਰ ਲਿਆ। ਔਰ ਗਾਫਲ ਆਪਣੇ ਹਾਥ, ਆਪਣੇ ਹੱਥੀਂ ਤੂੰ ਆਪ ਹੀ ਆਪਣਾ ਨੁਕਸਾਨ ਕਰ ਲਿਆ। ਇਹ ਲਫ਼ਜ਼ੀ ਅਰਥ ਨੇ। ਹੁਣ ਇਹਦੇ ਵਿੱਚ ਗੱਲ ਜਿਹੜੀ ਸਮਝਣ ਵਾਲੀ ਹੈ, ਲਫ਼ਜ਼ੀ ਅਰਥ ਤਾਂ ਉਹਦਾ ਇਹੀ ਸਮਝ ਆਉਂਦਾ ਕਿ ਜਿਹੜੀ ਦੁਨੀਆ ਉਹ ਤੇਰੇ ਨਾਲ ਨਹੀਂ ਚੱਲਦੀ, ਤੇਰੇ ਸਾਥ ਨਹੀਂ ਦਿੰਦੀ। ਲੇਕਿਨ ਕਿਆ ਦੁਨੀਆ ਛੱਡਦੀ ਹੈ? ਕਿਆ ਘਰ ਪਰਿਵਾਰ ਛੱਡਦੀ ਹੈ? ਜਨਾਨੀ, ਬੱਚੇ ਜਾਂ ਹੋਰ ਜਿੰਨੇ ਦੋਸਤ, ਸੰਗੀ, ਰਿਸ਼ਤੇਦਾਰ, ਉਹ ਛੱਡਦੇ ਬੰਦਾ? ਇਹਨਾਂ ਨੇ ਤਾਂ ਸਾਥ ਨਹੀਂ ਦੇਣਾ। ਔਰ ਜਿਨ੍ਹਾਂ ਨੇ ਛੱਡਿਆ, ਕੀ ਉਹਨਾਂ ਨੂੰ ਪ੍ਰਾਪਤੀ ਹੋ ਗਈ? ਉਹਨਾਂ ਨੇ ਧਰਮ ਕਮਾ ਲਿਆ? ਕਈ ਨੇ ਛੱਡ ਕੇ ਨਿਕਲ ਗਏ ਘਰੋਂ, ਕਈ ਜੰਗਲਾਂ 'ਚ ਚਲੇ ਗਏ, ਕਈ ਜਾਂ ਘਰ ਵਿੱਚ ਰਹਿੰਦੇ ਹੋਏ ਵੀ ਜਿਹੜੇ ਪਰਵਾਹ ਨਹੀਂ ਕਰਦੇ ਪਰਿਵਾਰ ਦੀ ਕਿ ਸਾਨੂੰ ਮੈਨੂੰ ਕੀ ਲੈਣਾ ਦੇਣਾ, ਇਹਨਾਂ ਨੇ ਤੇ ਮੇਰੇ ਨਾਲ ਨਿਭਣੀ ਨਹੀਂ, ਮੈਨੂੰ ਕੀ ਲੈਣਾ ਦੇਣਾ, ਜਿੱਥੇ ਮਰਜ਼ੀ ਜਾਣ। ਨਾ ਉਹਨਾਂ ਨੂੰ ਦੋਸਤਾਂ, ਯਾਰਾਂ, ਮਿੱਤਰਾਂ, ਸੰਗੀਆਂ, ਸਾਥੀਆਂ, ਰਿਸ਼ਤੇਦਾਰਾਂ ਦੀ ਪਰਵਾਹ, ਨਾ ਆਪਣੇ ਘਰ ਦੀ ਕਿਸੇ ਮੈਂਬਰ ਦੀ ਪਰਵਾਹ, ਉਹ ਵੀ ਬੜੇ ਹੈਗੇ ਨੇ। ਤੇ ਫਿਰ ਕਿਆ ਉਹਨਾਂ ਨੇ ਧਰਮ ਨੂੰ ਪਾ ਲਿਆ? ਉਹ ਵੀ ਨਹੀਂ ਹੈ। ਫਿਰ ਉਸ ਰਮਜ਼ ਨੂੰ ਸਮਝਣਾ ਪਏਗਾ ਸਾਨੂੰ ਕਿ ਕਬੀਰ ਸਾਹਿਬ ਦੀ ਇਹਦੇ ਵਿੱਚ ਕਹਿ ਕੀ ਰਹੇ ਨੇ। ਦੀਨ ਦਾ ਮਤਲਬ ਹੁੰਦਾ ਹੈ ਧਰਮ ਜਾਂ ਇੱਕ ਡਿਸਿਪਲਿਨ ਜਾਂ ਚੰਗੇ ਵਿਚਾਰ ਜਾਂ ਸ਼ੁਭ ਗੁਣ, ਇਸ ਕੁਛ ਵੀ ਕਹਿ ਸਕਦੇ ਹੋ, ਕੁਆਲਿਟੀਜ਼, ਵਰਚੂਜ਼, ਕੁਛ ਵੀ ਤੁਸੀਂ ਨਾਂ ਲੈ ਲਈਏ।
ਪਰ ਜਦੋਂ ਅਸੀਂ ਲੜੀਵਾਰ ਸਮਝ ਰਹੇ ਹਾਂ ਨਾ ਇਹਨਾਂ ਸ਼ਲੋਕਾਂ ਨੂੰ, ਤੇ ਪਿਛਲਾ ਜਦੋਂ ਸ਼ਲੋਕ ਪੜ੍ਹਿਆ ਸੀ ਅਸੀਂ, ਕਬੀਰ ਬਾਸ ਬੜਾਈ ਬੂੜਿਆ ਇਹੋ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਉਹਨੂੰ ਇਹਦੇ ਨਾਲ ਰਿਲੇਟ ਕਰਾਂਗੇ ਨਾ, ਲੜੀਵਾਰ ਹੈ। ਬਾਂਸ ਦੇ ਵਿੱਚ ਕਬੀਰ ਸਾਹਿਬ ਕਹਿੰਦੇ ਨੇ ਸੁਗੰਧੀ ਨਹੀਂ ਆਉਂਦੀ, ਚਾਹੇ ਉਹ ਚੰਦਨ ਦੇ ਨੇੜੇ ਰਹਿੰਦਾ, ਲੇਕਿਨ ਢਾਕ ਪਲਾਸ ਜਿਹੜੇ ਨੇ ਉਹ ਲੈ ਲੈਂਦੇ ਨੇ। ਇਹ ਅਸੀਂ ਪਿਛਲੇ ਸ਼ਲੋਕ 'ਚ ਸਮਝਿਆ ਸੀ। ਹੁਣ ਚੰਦਨ ਦੇ ਵਿੱਚ ਜਿਹੜੀ ਖੁਸ਼ਬੂ ਨਾ ਆਉਣ ਦਾ ਕਾਰਨ ਕੀ ਹੈ? ਕਾਰਨ ਹੈ ਉਹਦਾ ਸਖਤ ਹੋਣਾ, ਕਾਰਨ ਹੈ ਉਹਦਾ ਆਪਣੇ ਆਪ ਨੂੰ ਉੱਚਾ ਵੱਡਾ ਸਮਝਣਾ, ਕਾਰਨ ਹੈ ਉਹਦਾ ਅੰਦਰ ਦਾ ਖੋਖਲਾਪਨ, ਕਾਰਨ ਹੈ ਉਹਦੇ ਅੰਦਰ ਮਿਠਾਸ ਨਾ ਹੋਣਾ, ਕਾਰਨ ਹੈ ਉਹਦੇ ਬਾਹਰ ਤੇ ਚਮਕ ਦਮਕ ਦਿਖਣੀ ਪਰ ਅੰਦਰ ਰਫਨੈਸ ਹੋਣੀ। ਇਹ ਸਾਰੇ ਨੇ ਨਾ ਚੀਜ਼ਾਂ ਉਹਦੇ ਅੰਦਰ, ਇੱਕ ਬਾਂਸ ਦੇ ਵਿੱਚ ਸਾਰੀਆਂ ਚੀਜ਼ਾਂ ਨਜ਼ਰ ਆਉਂਦੀਆਂ। ਇਹਨਾਂ ਸਾਰੀਆਂ ਚੀਜ਼ਾਂ ਦੇ ਕਾਰਨ ਉਸ ਬਾਂਸ ਦੇ ਵਿੱਚ ਸੁਗੰਧੀ ਨਹੀਂ ਆਉਂਦੀ, ਭਾਵੇਂ ਚੰਦਨ ਦੇ ਕੋਲ। ਤੇ ਪਰ ਕੀ ਚੰਦਨ ਜਿਹੜਾ ਹੈ ਉਹ ਵੱਖਰਾ ਤੇ ਨਹੀਂ ਹੈ ਨਾ, ਉਹ ਸੌਰੀ ਬਾਂਸ ਜਿਹੜਾ ਹੈ ਉਹ ਵੱਖਰਾ ਨਹੀਂ ਹੈ। ਜਿਹੜੇ ਢਾਕ ਪਲਾਸ ਨੇ ਉਹ ਵੀ ਉਹਦੇ ਨੇੜੇ ਲੱਗੇ ਨੇ, ਚੰਦਨ ਵੀ ਉਹਦੇ ਨੇੜੇ ਹੈ, ਲੇਕਿਨ ਇਹ ਸਾਰੀਆਂ ਚੀਜ਼ਾਂ ਉਸ ਬਾਂਸ ਦੇ ਅੰਦਰ ਹੈਗੀਆਂ। ਉਹਦਾ ਖੋਖਲਾਪਨ, ਉਹਦਾ ਸਖਤ ਹੋਣਾ, ਉਹਦਾ ਆਪਣੇ ਆਪ ਨੂੰ ਵੱਡਾ ਸਮਝ ਲੈਣਾ, ਉਹਦਾ ਮਿਠਾਸ ਨਾ ਹੋਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਉਸ ਬਾਂਸ ਦੀ ਦੁਨੀਆ, ਇਹ ਉਹਦੀ ਦੁਨੀਆ, ਇਹ ਉਹਦੀ ਦੁਨੀਆ। ਉਸ ਚੀਜ਼, ਉਸ ਦੁਨੀਆ, ਉਸ ਚੀਜ਼ਾਂ ਦੇ ਕਰਕੇ ਉਹ ਸੁਗੰਧੀ ਨਹੀਂ ਲੈ ਪਾ ਰਿਹਾ। ਠੀਕ ਇਸੇ ਤਰ੍ਹਾਂ ਮਨੁੱਖ ਦੀ ਹਾਲਤ ਹੈ। ਜਦੋਂ ਮਨੁੱਖ ਦੇ ਕਹਿੰਦੇ ਕਿ ਦੁਨੀ ਨਾ ਚਾਲੀ ਸਾਥ ਦੀਨ ਗਵਾਇਆ ਦੁਨੀ ਸਿਓ, ਜਿਹੜੀਆਂ ਅਹੰਕਾਰ ਕਰਕੇ ਤੂੰ ਧਰਮ ਗਵਾ ਰਿਹਾ। ਹੁਣ ਇਹ ਦੁਨੀਆ ਕਿਹੜੀ ਹੈ ਮਨੁੱਖ ਦੀ? ਦੁਨੀਆ ਦਾ ਮਤਲਬ ਸਿਰਫ ਜਨਾਨੀ, ਬੱਚੇ, ਰਿਸ਼ਤੇਦਾਰ, ਦੋਸਤ ਇਹ ਨਹੀਂ ਹੈਗੇ, ਉਹ ਤੇ ਸਮਾਜ ਕੁਛ ਨਹੀਂ ਹੈਗਾ। ਦੁਨੀਆ ਹੈ ਤੇਰਾ ਆਪਣੇ ਅੰਦਰ ਦੀਆਂ ਅਵਗੁਣ, ਜਿਸ ਤਰ੍ਹਾਂ ਬਾਂਸ ਦੇ ਅੰਦਰ ਨੇ, ਚੰਦਨ ਦੇ ਨੇੜੇ ਹੁੰਦੇ ਹੋਏ ਵੀ ਉਹ ਸੁਗੰਧੀ ਨਹੀਂ ਲੈ ਪਾ ਰਿਹਾ। ਇਸੇ ਤਰ੍ਹਾਂ ਜਿਹੜਾ ਮਨੁੱਖ ਆਪਣੇ ਹਉਮੈ ਹੰਕਾਰ ਦੇ ਵਿੱਚ ਹੈ, ਆਪਣੇ ਲਾਲਚ, ਈਰਖਾ, ਕੁਛ ਵੀ ਉਹਦੇ 'ਚ ਅਵਗੁਣ ਨੇ, 35 ਮਹਾਂਪੁਰਖਾਂ ਦੀ ਬਾਣੀ ਕੋਲ ਹੁੰਦੇ ਹੋਏ ਵੀ ਉਹਦੇ ਤੋਂ ਕੋਈ ਫਾਇਦਾ ਨਹੀਂ ਲੈ ਰਿਹਾ। ਕੋਈ ਉਹਦੀ ਲਾਈਫ ਡਿਸਿਪਲਿਨ ਨਹੀਂ ਹੈ ਜੋ ਉਹਦੇ 'ਚ ਦੱਸੀ ਗਈ ਹੈ। ਕੋਈ ਉਹਦੇ 'ਚ ਜ਼ਿੰਦਗੀ ਦੇ ਵਿੱਚ ਜੋ ਜ਼ਿੰਦਗੀ ਜੀਣ ਦੇ ਤਰੀਕੇ ਦੱਸੇ ਗਏ ਨੇ, ਉਹ ਤਰੀਕਾ ਹੀ ਨਹੀਂ ਉਹਦੇ ਕੋਲ। ਧਰਮ ਨਹੀਂ ਹੈ। ਧਰਮ ਦਾ ਮਤਲਬ ਕੀ ਹੈ? ਡਿਸਿਪਲਿਨ, ਇੱਕ ਲਾਈਫ ਡਿਸਿਪਲਿਨਡ ਹੋਏ, ਤੂੰ ਆਪਣੀ ਜ਼ਿੰਮੇਵਾਰੀ ਸਮਝੇ, ਤੇਰੇ ਅੰਦਰ ਮਿਠਾਸ ਹੋਏ, ਤੇਰੇ ਅੰਦਰ ਬੋਲਾਂ ਦੇ ਵਿੱਚ ਕੋਈ ਚੰਗੇ ਬੋਲ ਹੋਣ, ਤੇ ਤੇਰੇ ਅੰਦਰ ਸ਼ੁਭ ਗੁਣ ਹੋਣ, ਲਾਲਚ ਨਾ ਹੋਏ, ਈਰਖਾ ਨਾ ਹੋਏ, ਇਹ ਸਾਰੀਆਂ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਹੈ ਹੀ ਨਹੀਂ। ਤੇ ਉਹ ਸਭ ਕੁਝ ਹੁੰਦੇ ਹੋਏ ਵੀ ਇਹ ਦੁਨੀਆ ਜਿਹੜੀ ਹੈ ਨਾ, ਉਹ ਦੁਨੀਆ ਆਪਣੀ ਇਸ ਚੀਜ਼ ਕਰਕੇ ਨਾ ਕੋਲ ਦੇ ਧਰਮ ਨੂੰ, ਕੋਲ ਦੇ ਸਭ ਕੁਝ ਸੱਚ ਨੂੰ ਤੂੰ ਗਵਾ ਰਿਹਾ। ਦੀਨ ਗਵਾਇਆ ਦੁਨੀ ਸਿਉ। ਜਦੋਂ ਅਸੀਂ ਦੇਖਦੇ ਹਾਂ ਨਾ ਪੁਰਾਣੀ ਗੱਲ ਕਿ ਗੁਰੂ ਸਾਹਿਬ ਨੇ ਜਿਸ ਸੱਚ ਦੀ ਪ੍ਰਚਾਰ ਸ਼ੁਰੂ ਕੀਤਾ, ਜਿਸ ਸੱਚ ਦਾ ਹੋਕਾ ਭਰਿਆ ਔਰ ਸਭ ਜਗ੍ਹਾ ਉਹ ਸੱਚ ਨੂੰ ਵੰਡਣਾ ਸ਼ੁਰੂ ਕੀਤਾ, ਤੇ ਇਸ ਸੱਚ ਨੂੰ ਲਿਆ ਕਿੰਨੇ ਤੇ ਕਿੰਨੇ ਨਹੀਂ ਲਿਆ। ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਰਾਜੇ ਸਮਝਣ ਵਾਲੇ ਸੀ, ਸ਼ਾਹੂਕਾਰ ਸੀ, ਆਪਣੇ ਆਪ ਨੂੰ ਉੱਚੀਆਂ ਜਾਤਾਂ ਸਮਝ, ਉਹਨਾਂ ਨੇ ਨਹੀਂ ਲਿਆ। ਉਦੋਂ ਵੀ ਲਿਆ ਕਿੰਨੇ? ਜਿਹੜੇ ਢਾਕ ਪਲਾਸ ਨਿਮਾਣੇ ਸੀ, ਜਿਹੜੇ ਗਰੀਬ ਨੀਵੀਂ ਜਾਤ, ਜਿਨ੍ਹਾਂ ਨੂੰ ਅਖੌਤੀ ਨੀਵੀਂ ਜਾਤ ਦਾ ਕਿਹਾ ਜਾਂਦਾ ਸੀ, ਉਹ ਸਾਰਿਆਂ ਨੇ ਇਸ ਸੱਚ ਨੂੰ ਲੈ ਲਿਆ। ਉਹ ਸਾਰੇ ਇਸ ਘੇਰੇ ਦੇ 'ਚ ਆ ਗਏ। ਤੇ ਜਿਹੜੇ ਆਪਣੇ ਆਪ ਨੂੰ ਵੱਡਾ ਸਮਝਦੇ ਸੀ, ਉੱਚੀ ਜਾਤ ਦਾ ਸਮਝਦੇ ਸੀ, ਆਪਣੇ ਆਪ ਦੇ ਹੰਕਾਰ ਸਮਝਦੇ, ਆਪਣੇ ਆਪ ਨੂੰ ਕੋਈ ਖਾਸ ਸਮਝਦੇ ਸੀ, ਸ਼ਾਹੂਕਾਰ ਹੈਗੇ ਅਸੀਂ, ਵੱਡੇ ਅਮੀਰ ਹੁੰਦੇ ਹਾਂ, ਨਵਾਬ ਹੁੰਦੇ ਹਾਂ, ਉਹਨਾਂ ਨੇ ਨਹੀਂ ਲਿਆ। ਸਾਹਮਣੇ ਹੁੰਦੇ ਹੋਏ ਵੀ ਨਹੀਂ ਲਿਆ, ਗਵਾ ਲਿਆ ਉਹਨਾਂ ਨੇ, ਕਿਉਂਕਿ ਉਹਨਾਂ ਦੀ ਆਪਣੀ ਦੁਨੀਆ ਸੀ। ਔਰ ਇਹ ਅੱਜ ਵੀ ਸਾਡੇ 'ਤੇ ਵੀ ਲਾਗੂ ਹੁੰਦੀ ਹੈ। ਗੁਰਦੁਆਰੇ ਦੇ ਪ੍ਰਬੰਧਕ ਪ੍ਰਧਾਨ ਉਹ ਤਾਂ ਕਹਿੰਦਾ ਮੈਨੂੰ ਕਥਾ ਕੀਰਤਨ ਸੁਣਨ ਦੀ ਲੋੜ ਕੀ ਹੈ, ਕਿ ਮੈਂ ਤਾਂ ਪ੍ਰਧਾਨ ਹਾਂ, ਮੈਂ ਤਾਂ ਚਲਾ ਜਾਵਾਂਗਾ ਜਦੋਂ ਟਾਈਮ ਅਖੀਰਲਾ ਹੋਏਗਾ, ਸੰਗਤ ਦਾ ਧੰਨਵਾਦ ਕਰਨਾ ਜੀ, ਤੁਸੀਂ ਬੜੇ ਵਡਭਾਗੀ ਹੋ। ਉਹ ਤੂੰ ਵਡਭਾਗੀ ਨਹੀਂ ਬਣਨਾ। ਉਹ ਆ ਕੇ ਦੋ ਲਫ਼ਜ਼ ਆਈਏ, ਬੜੇ ਵਡਭਾਗੀ ਹੋ ਤੁਸੀਂ, ਬੈਠੇ ਹੋ, ਤੁਸੀਂ ਸਭ ਕੁਝ ਸੁਣਿਆ ਜੀ, ਬਹੁਤ ਹੀ ਵਧੀਆ, ਸਭ ਦਾ ਧੰਨਵਾਦ ਜੀ। ਇੰਝ ਹੀ ਕਰਨ ਆਉਂਦਾ ਉਹ ਪ੍ਰਧਾਨ। ਜਦ ਤੱਕ ਉਹ ਪ੍ਰਧਾਨਗੀ ਦੇ ਵਿੱਚ ਹੈ, ਉਹ ਇਹੀ ਕੁਝ ਕਰਦਾ ਰਹਿੰਦਾ, ਉਹਨੂੰ ਕੁਝ ਪਤਾ ਹੀ ਨਹੀਂ ਹੁੰਦਾ ਕੀ ਚੱਲ ਰਿਹਾ। ਇਹ ਜ਼ਿਆਦਾਤਰ ਇਹੀ ਹੁੰਦਾ, ਮੈਂ ਹਰ ਇੱਕ ਦੀ ਗੱਲ ਨਹੀਂ ਕਰ ਰਿਹਾ। ਔਰ ਸਾਡੇ ਵਿੱਚ ਵੀ ਜਦੋਂ ਦੇਖ ਲਓ, ਅਸੀਂ ਦੇਖਦੇ ਹਾਂ, ਜਿਹਨੂੰ ਥੋੜ੍ਹੀਆਂ ਗੱਲਾਂ ਪਤਾ ਨਾ ਬਸ, ਮੈਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ, ਮੈਨੂੰ ਪੰਜ ਪਿਆਰੇ ਦਾ ਨਾਮ ਪਤਾ, 10 ਗੁਰੂ ਸਾਹਿਬਾਨ ਦੇ ਪਤਾ, ਥੋੜ੍ਹਾ ਬਹੁਤਾ ਮੱਥਾ ਕਿਸ ਤਰ੍ਹਾਂ ਟੇਕੀਦਾ, ਹੋਰ ਥੋੜ੍ਹੇ ਬਹੁਤੇ ਰਿਚੁਅਲ ਜਿਹੜੇ ਪਤਾ ਨੇ, ਕਹਿੰਦਾ ਜੀ ਮੇਰੇ ਤੋਂ ਵੱਡਾ ਗੁਰਮੁਖ ਕਿਹੜਾ ਹੋਏਗਾ। ਔਰ ਜਿਹਨੂੰ ਮਾੜੀ ਮੋਟੇ ਗੁਰਬਾਣੀ ਦੀ ਪੰਕਤੀਆਂ ਸ਼ਬਦ ਯਾਦ ਨੇ ਜਾਂ ਅਰਦਾਸ ਔਰ ਹੁਕਮਨਾਮਾ ਲੈਣਾ ਆਉਂਦਾ, ਉਹ ਕਹਿੰਦਾ ਮੇਰੇ ਤੋਂ ਗਿਆਨਵਾਨ ਤਾਂ ਕੋਈ ਪੈਦਾ ਹੀ ਨਹੀਂ ਹੋਇਆ ਅੱਜ ਤੱਕ। ਉਹਨੂੰ ਅੱਗੇ ਦੀ ਗੱਲ ਸਮਝ ਹੀ ਨਹੀਂ ਆਉਂਦੀ, ਉਹ ਲੈ ਹੀ ਨਹੀਂ ਪਾਉਂਦਾ। ਜਿਹੜਾ ਆਪਣੇ ਆਪ ਦੇ ਵਿੱਚ ਇਹ ਸਮਝ ਲੈਂਦਾ, ਉਹ ਆਪਣੀ ਦੁਨੀਆ 'ਚ ਹੀ ਵਸਿਆ ਕਿ ਮੇਰੇ ਤੋਂ ਵੱਡਾ ਹੋਰ ਗਿਆਨੀ ਕਿਹੜਾ ਹੋਏਗਾ, ਮੈਨੂੰ ਕੀ ਲੋੜ ਹੈ ਕਿਸੇ ਨੂੰ ਸੁਣਨ ਦੀ ਜਾਂ ਕਿਸੇ ਕੋਲੋਂ ਲੈਣ ਦੀ, ਮੈਨੂੰ ਤਾਂ ਸਭ ਪਤਾ, ਮੈਨੂੰ ਇਹ ਵੀ ਆਉਂਦਾ, ਇਹ ਵੀ ਆਉਂਦਾ, ਇਹ ਵੀ ਆਉਂਦਾ, ਦਿਖਾ ਦੱਸ ਲਓ ਆਉਂਦਾ ਕੀ ਹੈ ਜੀ ਮੈਨੂੰ, ਇਹ ਚਾਰ ਪੰਜ ਚੀਜ਼ਾਂ ਗਿਣਤੀ ਦੀਆਂ ਜਿਹੜੀਆਂ ਹੈਗੀਆਂ ਉਹ ਆਉਂਦੀਆਂ, ਦੋ ਚਾਰ ਪੰਜ ਸ਼ਬਦ ਯਾਦ ਨੇ, ਅਰਦਾਸ ਵੀ ਕਰ ਲੈਂਦਾ, ਹੁਕਮਨਾਮਾ ਲੈ ਲੈਂਦਾ, ਮੈਨੂੰ ਇਹ ਸਾਰੀ ਚੀਜ਼ਾਂ ਪਤਾ ਹੀ ਹੈ ਮੈਨੂੰ, ਹੋਰ ਕੀ ਹੁੰਦੀ, ਇਹੀ ਤੇ ਸਾਰੀ ਗੁਰਮਤਿ, ਹੋਰ ਹੈ ਕੀ ਹੈ।
ਸੋ ਇਹ ਜਿੰਨੀਆਂ ਵੀ ਚੀਜ਼ਾਂ ਨਾ, ਜਿਹੜੀ ਉਹ ਦੁਨੀਆ ਉਹਦੀ ਆਪਣੀ, ਦੁਨੀ ਨਾ ਚਾਲੀ ਸਾਥ, ਤੇਰੇ ਸਾਥ ਨਹੀਂ ਦੇਗਾ। ਕਿਉਂ ਸਾਥ ਨਹੀਂ ਦੇਗਾ? ਹਰ ਇੱਕ ਇਨਸਾਨ ਨੂੰ, ਭਾਵੇਂ ਕੋਈ ਵੀ ਹੋਏ, ਭਾਵੇਂ ਉਹ ਕ੍ਰੋਧੀ ਹੈ, ਹੰਕਾਰੀ ਹੈ, ਜੋ ਵੀ ਕੁਛ ਵੀ ਹੈ, ਅੰਦਰ ਦਾ ਚੈਨ ਹਰ ਕੋਈ ਚਾਹੁੰਦਾ। ਅੰਦਰ ਸਕੂਨ, ਚੈਨ, ਹਲੀਮੀ, ਠੰਡਕ, ਹਰ ਕੋਈ ਚਾਹੁੰਦਾ ਕਿ ਮੈਨੂੰ ਬਸ ਸੁੱਖ ਮਿਲੇ। ਪਰ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਜਿਹੜੀ ਦੁਨੀਆ ਜਿਹੜੀ ਉਹਦੀ ਹੈ, ਤੈਨੂੰ ਇਹ ਚੀਜ਼ਾਂ ਕਦੀ ਵੀ ਚੈਨ ਨਹੀਂ ਲੈਣ ਦੇਣਗੀਆਂ, ਕਦੀ ਤੂੰ ਸੁੱਖ ਨਹੀਂ ਮਾਣ ਸਕਦਾ। ਉਹ ਦੁਨੀ ਨਾ ਚਾਲੀ ਸਾਥ। ਸੋ ਉਸ ਦੁਨੀਆ ਨੇ ਤੈਨੂੰ ਉਹ ਸੁੱਖ ਲੈਣ ਹੀ ਨਹੀਂ ਦੇਣਾ, ਉਹ ਚੈਨ ਲੈਣ ਹੀ ਨਹੀਂ ਦੇਣਾ, ਜਿਸ ਦੁਨੀਆ 'ਚ ਤੂੰ ਵਸਦਾ। ਕਹਿੰਦਾ ਖਿੰਨ ਮੇ ਕੋੜੇ ਹੋਏ ਰੇ ਜਿਤਨੇ ਮਾਇਆ ਭੋਗ। ਉਹ ਜਿੰਨੀ ਮਾਇਆ ਭੋਗਦੀ ਹੈ ਨਾ, ਉਹ ਇੱਕਦਮ ਫਿਰ ਉਹ ਚੀਜ਼ ਜਿਹੜੀ ਖਤਮ ਹੋ ਜਾਂਦੀ ਹੈ, ਮੋਮੈਂਟਰੀ ਹੈ ਸਭ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਦੁਨੀ ਨਾ ਚਾਲੀ ਸਾਥ ਤੋਂ ਭਾਵ ਇਹ ਅੰਦਰ ਦੀ ਦੁਨੀਆ ਹੈ, ਬਾਹਰਲੀ ਅਸੀਂ ਉਹਨਾਂ ਨੂੰ ਨਾ ਸਮਝ ਲਈਏ ਕੇਵਲ ਕਿ ਬਾਹਰ ਮੇਰੇ ਇਹ ਮੈਨੂੰ ਜੀ ਨਹੀਂ ਕਰਨ ਦਿੰਦੇ ਪਏ। ਇੱਕ ਸ਼ਬਦ ਅਸੀਂ ਪੜ੍ਹਦੇ ਨਾ, ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਹੀ ਸੋ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਉਹ ਆਪਣੇ ਸੁੱਖ ਵੀ ਉਹੀ ਨੇ ਜਿਨ੍ਹਾਂ ਨੂੰ ਰੱਖ ਕੇ ਉਹ ਕਹਿੰਦਾ ਕਿ ਮੈਂ ਕਿਸੇ ਨੂੰ ਠੱਗ ਲਿਆ ਅੱਜ, ਕਿ ਵਾਹ ਜੀ, ਮੇਰੇ ਤੋਂ ਵੱਡਾ ਤੇ ਕੋਈ ਸਿਆਣਾ ਹੀ ਨਹੀਂ ਹੈਗਾ। ਜੇ ਕਿਸੇ ਨੂੰ ਡਾਂਟ ਡਪਟ ਕਰਕੇ ਕੰਮ ਕਰਾ ਲਿਆ, ਕਹਿੰਦਾ ਮੇਰੇ ਤੋਂ ਵੱਡਾ ਕਿਹੜਾ ਹੋਏਗਾ ਕਿਸੇ ਨੂੰ ਰੋਅਬ ਪਾਉਣ ਵਾਲਾ। ਇਹ ਸੁੱਖ ਨੂੰ ਮਿਲਦਾ ਮੋਮੈਂਟਰੀ, ਹੈ ਨਾ? ਕਿਸੇ ਤੇ ਰੋਅਬ ਪਾ ਲਿਆ, ਕਿਸੇ ਨੂੰ ਡਾਂਟ ਲਿਆ, ਕਿਸੇ ਨੂੰ ਢਾਹ ਲਿਆ, ਕਿਸੇ ਨੂੰ ਹਰਾ ਲਿਆ, ਹੈਂ, ਉਹ ਉਸੀ ਸੁੱਖ 'ਚ ਫਸਿਆ ਹੋਇਆ। ਹੁਣ ਫਿਰ ਕਹਿੰਦੇ ਨੇ, ਸੁਖ ਮੇ ਆਨ ਬਹੁਤ ਮਿਲ ਬੈਠਤ, ਰਹੇ ਚਹੁ ਦਿਸ ਘੇਰੇ। ਜਦੋਂ ਸੁੱਖ ਹੈ ਨਾ, ਤੇ ਇਹ ਜਿਤਨੇ ਵੀ ਤੇਰੇ ਬੈਡ ਕੁਆਲਿਟੀਜ਼ ਨੇ, ਜਿੰਨੇ ਵੀ ਅਵਗੁਣ ਨੇ, ਇਹ ਬੰਦੇ ਨੂੰ ਘੇਰੇ ਰਹਿੰਦੇ ਕਿ ਮੇਰੇ ਤੋਂ ਵੱਡਾ ਕ੍ਰੋਧੀ ਨਹੀਂ ਹੈਗਾ ਕੋਈ, ਮੇਰੇ ਤੋਂ ਵੱਡਾ ਕੋਈ ਦਬਾਉਣ ਵਾਲਾ ਨਹੀਂ ਹੈਗਾ, ਮੇਰੇ ਤੋਂ ਵੱਡਾ ਚਲਾਕ ਕੋਈ ਨਹੀਂ ਹੈਗਾ, ਮੇਰੇ ਤੋਂ ਵਧੀਆ ਸਮਾਰਟ ਕਿਹੜਾ ਹੈ, ਹੋਰ ਇਹ ਮੈਂ ਸਾਰਾ ਕੁਝ ਕਰ ਲਿਆ। ਉਹ ਸਾਰੇ ਉਹਨੂੰ ਘੇਰ ਘੇਰ ਕੇ ਰੱਖਦੇ ਨੇ। ਹੁਣ ਇਹ ਜਿੰਨਾ ਵੀ ਉਹਦੇ ਅੰਦਰ ਹੰਕਾਰ ਹੈ, ਕ੍ਰੋਧ ਹੈ, ਦੂਜਿਆਂ 'ਤੇ ਰੋਅਬ ਪਾਉਣਾ ਹੈ ਜਾਂ ਚਲਾਕੀ ਦਿਖਾਣੀ ਹੈ ਜਾਂ ਸਮਾਰਟਨੈਸ ਦਿਖਾਣੀ ਹੈ, ਸਾਰੀਆਂ ਚੀਜ਼ਾਂ ਨੂੰ ਕਾਊਂਟ ਕਰ ਲਓ, ਇੱਕ ਪਾਸੇ ਰੱਖ ਲਓ, ਜਿਹੜੇ ਉਹਨੂੰ ਚਾਰੋਂ ਪਾਸੇ ਉਹਨੇ ਉਹਦੇ ਅੰਦਰ ਗਰਸਿਆ ਹੋਇਆ ਇਹ ਉਹਦੀ ਦੁਨੀਆ ਦੇ ਵਿੱਚ। ਪਰ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਜਿਸ ਟਾਈਮ ਬਿਪਤ ਪੈ ਗਈ ਨਾ, ਨਾ ਤੇਰਾ ਹੰਕਾਰ ਕੰਮ ਆਉਂਦਾ, ਨਾ ਤੇਰਾ ਸਮਾਰਟਨੈਸ ਕੰਮ ਆਉਂਦੀ ਹੈ, ਨਾ ਤੇਰਾ ਰੋਅਬ ਕੰਮ ਆਉਂਦਾ, ਤੇਰਾ ਕੁਛ ਵੀ ਉਸ ਟਾਈਮ ਉਹ ਸਾਰੇ ਦੌੜ ਜਾਂਦੇ ਨੇ।
ਉਹ ਕਬੀਰ ਸਾਹਿਬ ਵੀ ਕਹਿੰਦੇ ਨਾ ਕਿ ਪੰਜ ਕਿਰਸਾਨ ਵਾ ਭਾਗ ਗਏ, ਲੈ ਬਾਂਧਿਓ ਜੀਉ ਦਰਬਾਰੀ। ਉਹ ਪੰਜ ਕਿਰਸਾਨ ਜਿਹੜੇ ਕਾਮ, ਕ੍ਰੋਧ, ਲੋਭ, ਹੰਕਾਰ ਜਿਹੜੇ ਨਾ, ਉਸ ਟਾਈਮ ਛੱਡ ਕੇ ਦੌੜ ਜਾਂਦੇ ਨੇ। ਤੇ ਫਸਦਾ ਕੌਣ ਹੈ? ਇਹ ਅੰਦਰ ਦਾ ਜੀਉ, ਮਨ। ਹੱਥਾਂ ਨਾਲ, ਜਿੰਨਾ ਹੱਥਾਂ ਨਾਲ ਤੂੰ ਗਲਤ ਕੰਮ ਕੀਤਾ ਹੈ, ਜਦੋਂ ਤੇਰੀ ਵਿਪਤ ਪਈ, ਤੇਰੇ ਹੱਥ ਨਹੀਂ ਦੁਖਦਾ। ਕਹਿੰਦਾ ਯਾਰ ਮੇਰਾ ਮਨ ਦੁਖੀ ਹੈ। ਗਲਤ ਕੰਮ ਤੇ ਹੱਥਾਂ ਨਹੀਂ ਕੀਤੇ। ਤੁਰ ਕੇ ਪੈਰਾਂ ਨਾਲ ਕਿਸੇ ਪਾਸੇ ਗਿਆ, ਜਦੋਂ ਫਸ ਗਿਆ ਉਦੋਂ ਪੈਰ ਨਹੀਂ ਦਰਦ ਹੁੰਦੇ। ਕਹਿੰਦਾ ਯਾਰ ਅੰਦਰੋਂ ਬੜਾ ਬੜਾ ਦੁਖੀ ਹਾਂ ਮੈਂ ਅੰਦਰੋਂ। ਉਹ ਅੰਦਰਲਾ ਜੀ ਲੈ ਬੰਦੀ, ਉਦੋਂ ਜੀ ਫਸ ਜਾਂਦਾ। ਸੋ ਕਹਿੰਦੇ ਨੇ ਇਹ ਇਸ ਤਰੀਕੇ ਦੇ ਨਾਲ ਬਹੁਤ ਸਾਰੀ ਹੁਣ ਇਹਦੇ ਇਸੀ ਸ਼ਬਦ ਵਿੱਚ ਅੱਗੇ ਘਰ ਕੀ ਨਾਰ ਬਹੁਤ ਸੀ ਜਾਂ ਸਿਉ ਸਦਾ ਰਹਿਤ ਸੰਗ ਲਾਗੀ। ਘਰ ਕੀ ਨਾਰ, ਉਹਨੂੰ ਜਿਹੜਾ ਘਰ ਦੀ ਨਾਰ, ਜਿਹੜੀ ਸੋਚ ਤੂੰ ਬਣਾਈ ਹੋਈ ਹੈ ਨਾ ਉਹ ਵਾਲੀ, ਹਾਂ, ਉਹ ਜਿਹੜੀ ਸੋਚ ਤੂੰ ਬਣਾਈ ਹੋਈ ਹੈ ਕਿ ਮੈਂ ਇੰਝ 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 ਹੈਗਾ, ਉਹ ਸਦਾ, ਉਹ ਹਮੇਸ਼ਾ ਜਬ ਹੀ ਹੰਸ, ਉਹ ਹੰਸ ਜਿਹੜਾ ਅੰਦਰੋਂ ਅੰਦਰੋਂ ਜਿਹੜਾ ਸੱਚ ਜਿਹੜਾ ਜਦੋਂ ਜਾਂਦਾ ਨਾ, ਤੇ ਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ, ਉਹ ਗਈ ਮਤ, ਉਹ ਸੋਚਣੀ ਖਤਮ ਹੋ ਜਾਂਦੀ ਹੈ।
ਲੇਡੀ ਨਹੀਂ।
ਉਹ ਫਿਰ ਬੰਦੇ ਨੂੰ ਸੁੱਝਦਾ ਹੀ ਕੁਛ ਨਹੀਂ। ਉਹ ਸਾਰੀਆਂ ਸਮਾਰਟਨੈਸ, ਉਹ ਸਾਰੇ ਵਧੀਆ ਜਿਹੜੇ ਜਿਨ੍ਹਾਂ ਦੇ ਆਪਣੇ ਹੰਕਾਰ ਦੇ ਵਿੱਚ ਸੀ ਕਿ ਇਹ ਮੇਰੇ ਕੋਲ ਇਹ, ਮੇਰੇ ਤੋਂ ਤਾਂ ਵਧੀਆ ਬੰਦਾ ਹੀ ਨਹੀਂ ਕੋਈ ਹੈਗਾ, ਦੁਨੀਆ ਨੂੰ ਠੱਗ ਲੈਂਦਾ ਜਿਹੜਾ, ਕੁਛ ਕਿਤੇ ਵੀ ਉਸ ਚੈਨ ਲੈਣ ਹੀ ਨਹੀਂ ਦਿੰਦਾ ਉਹ। ਸੋ ਇਹ ਕਬੀਰ ਸਾਹਿਬ ਕਹਿੰਦੇ ਨੇ ਕਿ ਦੁਨੀ ਨਾ ਚਾਲੀ ਸਾਥ, ਤੇ ਸਾਰੀ ਜ਼ਿੰਦਗੀ ਇਸ ਚੀਜ਼ ਦੇ ਵਿੱਚ ਰਿਹਾ ਤੇ ਪਾਏ ਕੁਹਾੜਾ ਮਾਰਿਆ। ਗਾਫਲ ਕਹਿੰਦੇ ਨੇ ਮੂਰਖ ਨੂੰ, ਅਗਿਆਨੀ ਨੂੰ। ਗਾਫਲ ਆਪਣੇ ਹੱਥੀਂ ਆਪ ਹੀ ਕੁਹਾੜਾ ਮਾਰ ਲਿਆ। ਤੈਨੂੰ ਕੋਈ ਮਾਰਨ ਨਹੀਂ ਆਇਆ ਬਾਹਰੋਂ, ਕਿਸੇ ਨੇ ਤੈਨੂੰ ਨਹੀਂ ਢਾਇਆ, ਕਿਸੇ ਨੇ ਤੇਰਾ ਨੁਕਸਾਨ ਨਹੀਂ ਕੀਤਾ। ਤੂੰ ਇਸ ਦੁਨੀਆ ਦੇ ਵਿੱਚ ਆਪਣੀ ਰਹਿ ਰਹਿ ਕੇ ਸਾਰਾ ਜੀਵਨ ਬਿਤਾ ਕੇ ਇੰਝ ਹੀ ਜੀਵਨ ਵਿਅਰਥ ਕਰ ਲਿਆ। ਆਪਣੇ ਹੱਥੀਂ ਆਪਣੀ ਜੜ ਪੱਟ ਲਈ ਆਪਣੀ। ਸੋ ਇਹ ਸ਼ਲੋਕ ਅੱਜ ਦਾ ਕਬੀਰ ਸਾਹਿਬ ਦਾ ਪਿਛਲੇ ਸ਼ਲੋਕ ਦੇ ਨਾਲ ਰਿਲੇਟ ਕਰਦਾ ਸੀ। ਚੰਦਨ ਕਾ ਜਿਹੜਾ ਬਿਰਵਾ ਭਲਾ, ਔਰ ਦੋ ਪਿਛਲੀ ਵਾਰੀ ਸ਼ਲੋਕ ਕੀਤੇ ਸੀ, ਔਰ ਬਾਂਸ ਬਡਾਈ ਬੂਢਿਆ, ਇਉ ਮਤ ਡੂਬੋ ਕੋਏ। ਸੋ ਉਹ ਚੰਦਨ ਦੇ ਪੇੜ ਦੇ ਨਾਲ ਰਹਿੰਦੇ ਹੋਏ ਜਿਵੇਂ ਬਾਂਸ ਸੁਗੰਧ ਨਹੀਂ ਲੈਂਦਾ, ਤਿਵੇਂ ਇਹ ਜਿਹੜਾ ਹੰਕਾਰੀ ਮਨੁੱਖ ਹੈ ਨਾ ਜਿਹੜਾ, ਉਹ ਸਾਰੀ ਜ਼ਿੰਦਗੀ ਜਿਹੜੀ ਉਹਨੇ ਇਸ ਤਰ੍ਹਾਂ ਹੀ ਬਿਤਾ ਕੇ ਜਿਹੜਾ ਹੈ ਦੀਨ ਗਵਾਇਆ, ਉਹ ਗਵਾ ਲੈਂਦਾ ਔਰ ਪਾਏ ਕੁਹਾੜਾ ਮਾਰ ਕੇ ਜੀਵਨ ਬਤੀਤ ਕਰ ਲੈਂਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।